ਦੇਖੋ, ਇੰਸਟੀਚਿਊਟ ਆਫ ਸਿੱਖ ਸਟੱਡੀਜ਼, ਕੇਂਦਰੀ ਸਿੰਘ ਸਭਾ ਟਾਈਮ ਟਾਈਮ ਤੋਂ ਅਸੀਂ ਦੋ ਤਾਂ ਸੈਮੀਨਾਰ ਕਰ ਹਟੇ ਹਾਂ ਅਕਾਲ ਤਖਤ ਉੱਤੇ ਕਿ ਅਕਾਲ ਤਖਤ ਦੀ ਖੁਦ ਮੁਖਤਿਆਰੀ ਕਿੱਦਾਂ ਹੋਵੇ ਤੇ ਅਕਾਲ ਤਖਤ ਦੇ ਜਿਹੜੇ ਫੈਸਲੇ ਨੇ ਉਹ ਕਿੱਦਾਂ ਲਏ ਜਾਣੇ ਚਾਹੀਦੇ ਨੇ। ਜਿਹੜੇ ਇੱਥੋਂ ਕੁਝ ਵੀ ਜਾਏ ਉਹ ਇੱਕ ਗੁਰਮਤਾ ਦੇ ਬਤੌਰ ਜਾਏ। ਜਿੱਦਾਂ ਅਸੀਂ ਨਵਾਂ ਸ਼ਹਿਰ ਕੰਮ ਕੀਤਾ ਸੀਗਾ, ਉਸੇ ਹਿਸਾਬ ਨਾਲ ਅਸੀਂ ਸਮਝਦੇ ਹਾਂ ਕਿ ਵੀ ਅਕਾਲ ਤਖਤ ਤੋਂ ਵੀ ਜਿਹੜੇ ਫੈਸਲੇ ਹੋਣੇ ਚਾਹੀਦੇ ਨੇ ਉਹ ਪੰਥਕ, ਕਿਉਂਕਿ ਫੈਸਲੇ ਪੰਥਕ ਨੇ, ਉਹ ਸਾਰੇ ਪੰਥ ਦੇ ਉੱਤੇ ਲਾਗੂ ਹੋਣੇ ਚਾਹੀਦੇ ਨੇ ਤੇ ਹੁੰਦੇ ਨੇ। ਤੇ ਉਹਦੇ ਵਿੱਚ ਵੀ ਪੰਥ ਦੀ ਸ਼ਮੂਲੀਅਤ ਤੋਂ ਬਗੈਰ ਅਗਰ ਕੋਈ ਫੈਸਲਾ ਇੱਥੇ ਲਿੱਤਾ, ਹੁਣ ਪਿਛਲੇ ਦਿਨੀ ਜਦ ਜਿਹੜੇ ਵੀ ਇੰਨੇ ਦਹਾਕਿਆਂ ਤੋਂ ਲਿੱਤੇ ਜਾ ਰਹੇ ਨੇ, ਉਹ ਪੰਥਕ ਸ਼ਮੂਲੀਅਤ ਤੋਂ ਬਗੈਰ ਨੇ। ਸੋ ਉਹਦੇ ਵਿੱਚ ਪੰਥ ਦੀ ਜਿਹੜੀ ਹੈਗੀ ਨਾਮੋਸ਼ੀ ਵੀ ਹੈ, ਕਿਉਂਕਿ ਕਿਉਂਕਿ ਪੰਥ ਸਮਝਦਾ ਹੈ ਕਿ ਵੀ ਇਹਦੇ ਵਿੱਚ ਜ਼ਿਆਦਾ ਸਿਆਸਤ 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 ਕਰਕੇ ਇੱਥੇ।
ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਜਾਂਦਾ, ਤੁਹਾਨੂੰ ਕੀ ਲੱਗਦਾ ਉਹ ਰਹੁ ਰੀਤਾਂ ਮੁਤਾਬਕ ਫੈਸਲਾ ਨਹੀਂ ਹੁੰਦਾ? ਉਹ ਕਿਵੇਂ ਨੇ?
ਬਿਲਕੁਲ ਨਹੀਂ ਹੁੰਦਾ। ਦੇਖੋ ਜੀ, ਕਿਉਂਕਿ ਦੇਖੋ ਪੰਜ ਬੰਦੇ ਪੰਥ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਜਿਹੜੇ ਅਗਰ ਤੁਸੀਂ ਕੋਈ ਫੈਸਲਾ ਲੈਣਾ ਹੈ, ਤੁਸੀਂ ਪੰਥਕ ਰਾਏ ਲਓ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਗਿਆ ਅੰਮ੍ਰਿਤਪਾਲ ਅਜਨਾਲੇ, ਅਸੀਂ ਕੇਂਦਰੀ ਸਿੰਘ ਸਭਾ ਨੇ ਜਦੇ ਹੀ ਉਸੇ ਟਾਈਮ, ਮਤਲਬ ਉਸੇ ਦਿਨ ਅਸੀਂ ਉਹਦੀ ਮੁਖਾਲਫਤ ਕੀਤੀ ਹੈ। ਅਸੀਂ ਕਿਹਾ ਕਿ ਸਾਡੇ ਹਿਸਾਬ ਨਾਲ ਸਾਡੇ ਹਿਸਾਬ ਨਾਲ ਇੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਇਹੋ ਜਿਹੇ ਥਾਂ ਤੇ ਇਹੋ ਜਿਹੀ ਪ੍ਰਸ਼ਨ ਨਹੀਂ ਲੈ ਜਾਣਾ ਚਾਹੀਦਾ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਇੱਥੇ ਮੁੱਖ ਸੇਵਾਦਾਰ ਸੀਗੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇੱਕ ਸੋਲਾਂ ਬੰਦਿਆਂ ਦੀ ਕਮੇਟੀ ਬਣਾਤੀ ਕਿ ਦੋ ਹਫ਼ਤੇ ਦਾ ਟਾਈਮ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਫੈਸਲਾ ਸੁਣਾ। ਕਿਉਂਕਿ ਅਸੀਂ ਵੀ ਪੁੱਛਿਆ ਕਿ ਵੀ ਦੱਸੋ ਪੰਥ ਕੀ ਪੰਥ ਕੀ ਕਹਿੰਦਾ। ਅਸੀਂ ਉਸ ਤੋਂ ਬਾਅਦ ਅਸੀਂ ਕੋਈ ਟੀਵੀ ਚੈਨਲ ਤੇ ਵੀ ਗਏ, ਅਸੀਂ ਉੱਥੇ ਵੀ ਇਹ ਗੱਲ ਕੀਤੀ ਕਿ ਭਈ ਤੁਸੀਂ ਦੋ ਹਫ਼ਤੇ ਨਾ ਲਓ, ਤੁਸੀਂ ਦੋ ਮਹੀਨੇ ਲੈ ਲਓ, ਕਿਉਂਕਿ ਇਹ ਬਹੁਤ ਅਹਿਮ ਫੈਸਲਾ ਹੈ, ਠੀਕ ਹੈ ਨਾ। ਤੁਸੀਂ ਸਾਰੇ ਪੰਥ ਨੂੰ, ਪੰਥ ਅੱਜ ਦੀ ਡੇਟ ਵਿੱਚ ਇੱਕ ਸੌ ਸੱਤਰ ਦੇਸ਼ਾਂ ਦੇ ਵਿੱਚ ਵਸਦਾ ਹੈ, ਉਹਨਾਂ ਦੀ ਰਾਏ ਲਓ ਕਿ ਵੀ ਇਹੋ ਜਿਹੇ ਇਸ ਇਹ ਪਾਰਟਿਕੂਲਰ ਜਿਹੜਾ ਕੁਐਸਚਨ ਹੈ, ਇਹ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਸਹੀ ਸੀਗਾ ਜਾਂ ਗਲਤ ਸੀਗਾ। ਉਹ ਤੋਂ ਬਾਅਦ ਤੁਸੀਂ ਫੈਸਲਾ ਸੁਣਾ ਦਿਓ। ਦੇਖੋ, ਇੱਥੇ ਦਾ ਜਿਹੜਾ ਫੈਸਲਾ ਹੋਣਾ ਚਾਹੀਦਾ ਹੈ, ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਨੇ ਉਹਨਾਂ ਦਾ ਸਿਰਫ ਫੈਸਲਾ ਹੋਣਾ ਚਾਹੀਦਾ ਕਿ ਜਿਹੜਾ ਪੰਥਕ ਰਾਏ ਹੈ, ਜਿਹੜੀ ਪੰਥ ਦੀ ਸਮੁੱਚੀ ਸੋਚ ਹੈ, ਉਹਨੂੰ ਸਿਰਫ ਸੁਣਾਉਣ ਦਾ। ਉਹ ਇੱਕ ਸਪੋਕਸਪਰਸਨ ਦੇ ਉਹ ਸਿਰਫ ਇੱਕ ਸਪੋਕਸਪਰਸਨ ਹੋ ਸਕਦੇ ਨੇ, ਨਾ ਕਿ ਉਹਨਾਂ, ਹਾਂ ਤੁਸੀਂ ਸਾਰਿਆਂ ਦੀ ਰਾਏ ਲੈ ਕੇ,
ਤਖਤ ਸਾਹਿਬਾਨਾਂ ਦੇ ਜਿਹੜੇ ਫੈਸਲੇ ਲਏ ਜਾਂਦੇ ਆ ਉਹ ਤੁਸੀਂ ਮਨਜ਼ੂਰ ਕਰਦੇ ਹੋ ਕਿ ਨਹੀਂ ਮਨਜ਼ੂਰ ਕਰਦੇ ਹੋ? ਕੀ ਲੱਗਦਾ ਤੁਹਾਨੂੰ, ਸਰਦਾਰ ਗੁਰਪ੍ਰੀਤ ਸਿੰਘ ਜਾਂ ਤੁਹਾਡੀ ਸਾਰਿਆਂ ਦੀ ਰਾਏ ਹੈ ਕਿ ਉਹ ਨਹੀਂ ਮਨਜ਼ੂਰ ਹੋਣੇ ਚਾਹੀਦੇ? ਕਿਉਂਕਿ ਪੰਜ ਜਦੋਂ ਤਖਤ ਸਾਹਿਬਾਂ ਦੀ ਗੱਲ ਕਰਦੇ ਆ, ਕਹਿੰਦੇ ਕਿ ਇੱਥੋਂ ਸਰਮੌਰ ਸੰਸਥਾ ਅਕਾਲੀ ਫੂਲਾ ਸਿੰਘ ਨੇ ਇੱਥੇ ਫੈਸਲਾ ਲਿਆ ਸੀ, ਜੇ ਉਹ ਮਨਜ਼ੂਰ ਹੋ ਸਕਦਾ ਤੇ ਅੱਜ ਦੇ ਜਥੇਦਾਰਾਂ ਦਾ ਫੈਸਲਾ ਕਿਉਂ ਨਹੀਂ ਮਨਜ਼ੂਰ ਹੋ?
ਕਿਉਂਕਿ ਇਹਨਾਂ ਨੇ ਜਿਹੜੇ ਫੈਸਲੇ ਲਿੱਤੇ ਨੇ, ਕਦੀ ਲੈ ਲਿਆ, ਕਦੀ ਮਾਫੀ ਦੇਤੀ, ਕਦੀ ਵਾਪਸ ਲੈ ਲਈ।
ਪਰ ਉਹ ਤਾਂ ਸੌਦਾ ਸਾਧ ਦਾ ਇੱਕ ਮਸਲਾ ਹੋਇਆ ਨਾ, ਉਹ ਤੋਂ
ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਇਹ ਪੰਥ ਇਹ ਪੰਥਕ ਭਾਵਨਾ ਨਾਲ ਥੋੜੀ ਨਾ ਹੈ। ਦੇਖੋ, ਗੱਲ ਇਦਾਂ ਹੁੰਦੀ ਹੈ, ਪੰਥ ਦਾ ਫੈਸਲਾ, ਤੁਹਾਡਾ ਤੁਹਾਡਾ ਫੈਸਲਾ ਜਿਹੜਾ ਹੈਗਾ
ਮੰਨਿਆ। ਹਾਂਜੀ, ਜਿਹੜਾ ਨਿਰੰਕਾਰੀਆਂ ਵਾਲਾ ਉੱਨੀ ਸੌ ਅਠੱਤਰ ਦੇ ਵਿੱਚ ਫੈਸਲਾ ਕੀਤਾ ਸੀ ਅਕਾਲ ਤਖਤ ਤੋਂ, ਉਹ ਸਾਰੀਆਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਸੱਦ ਕੇ ਉਹਨਾਂ ਦੀ ਰਾਏ ਨਾਲ ਫੈਸਲਾ ਹੋਇਆ ਸੀਗਾ। ਅਸੀਂ ਕਹਿੰਦੇ ਕਦੀ ਵੀ ਇੱਕ ਜਥੇਦਾਰ, ਭਾਵੇਂ ਫੂਲਾ ਸਿੰਘ ਹੋਵੇ ਜਾਂ ਕੋਈ ਵੀ, ਉਹਨਾਂ ਨੇ ਆਪ ਫੈਸਲਾ ਨਹੀਂ ਕੀਤਾ, ਫੈਸਲਾ ਹਮੇਸ਼ਾ ਪੰਥ ਕਰਦਾ ਸੀਗਾ।
ਸੰਗਤ ਦੇ ਹਿਸਾਬ ਨਾਲ ਹੋਏ ਫੈਸਲਾ।
ਅਨਾਉਂਸ ਕਰਦੇ ਸੀ ਸਿਰਫ ਸਰਬੱਤ ਖਾਲਸੇ ਰਾਹੀਂ ਗੁਰਮਤਾ ਪੰਥ ਕਰਦਾ ਸੀ, ਉਹ ਅਨਾਉਂਸ ਕਰਦੇ ਸੀਗੇ। ਜਥੇਦਾਰ ਸਾਹਿਬ, ਪੰਜ ਜਥੇਦਾਰਾਂ ਕੋਲ ਕੋਈ ਪਾਵਰ ਨਹੀਂ ਕਿ ਉਹ ਪੰਥ ਦਾ ਫੈਸਲਾ ਕਰ ਸਕਣ। ਫੈਸਲਾ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਕਰਨਾ ਆ, ਪੰਥ ਮਰਿਆਦਾ ਦੇ ਮੁਤਾਬਕ ਕਰਨਾ, ਗੁਰੂ ਸਾਹਿਬ ਦੀ ਤਾਬਿਆ 'ਚ ਕਰਨਾ ਹੈ।